ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣੋ, ਭਰਾਵੋ, ਵਿਦਿਆਰਥੀ ਤੇ ਸਤਿਕਾਰਯੋਗ ਵਿਗਿਆਨੀ। ਜਿਵੇਂ ਅਸੀਂ ਪਹਿਲਾਂ ਵੀ ਦੱਸਿਆ ਸੀਗਾ, ਅੱਜ ਦਾ ਜਿਹੜਾ LIVE ਪ੍ਰੋਗਰਾਮ ਅਸੀਂ ਰੱਖਣਾ ਹੈ, ਹੈ ਨਾ, ਕਿਉਂਕਿ ਇਸ ਵਰੇ ਦਾ ਲਾਸਟ ਪ੍ਰੋਗਰਾਮ ਹੈ, ਅਸੀਂ ਉਹ ਸਿਹਤ ਸੰਭਾਲ, ਖੁਰਾਕੀ ਵੀ ਜੋ ਤੱਤ ਹੈ, ਉਹਦੇ ਤੇ ਸੰਬੰਧਿਤ ਰੱਖਣਾ ਹੈ। ਇਹਦੇ ਬਾਰੇ ਅਸੀਂ ਗੱਲ ਕੀਤੀ ਸੀ, ਜਿਹਨਾਂ ਨੂੰ ਦੱਸਿਆ ਸੀਗਾ ਤੁਸੀਂ ਆਪਣੇ ਕੁਐਸਚਨ ਤਿਆਰ ਰੱਖੋ। ਸਪੈਸ਼ਲ ਅਸੀਂ ਇਹ LIVE ਪ੍ਰੋਗਰਾਮ ਕਰ ਰਹੇ ਹਾਂ। ਅਸੀਂ ਨਿਯੋਕਤਾ ਦਿੱਤਾ ਸੀ ਡਾਕਟਰ ਸ਼ੇਖਰ ਸਿੰਗਲ। ਡਾਕਟਰ ਸਾਹਿਬ ਵੱਲੋਂ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ।
ਡਾਕਟਰ ਸਾਹਿਬ ਸਾਡੇ ਸਟੂਡੀਓ 'ਚ ਛੋਟੀ ਜਿਹੀ ਸਰਦੀ ਤੋਂ ਬੜਾ ਰੁਝੇਵਾਂ ਭਰਿਆ ਸਮਾਂ ਹੁੰਦਾ, ਮੈਂ ਸਮਾਂ ਵੀ ਇਹਨਾਂ ਦਾ ਵੇਸਟ ਕਰਨਾ ਚਾਹੁੰਦਾ। ਡਾਕਟਰ ਸਾਹਿਬ ਨਾਲ ਖਾਸ ਕਰਕੇ ਜੇ ਕਹੀਏ ਹੱਡੀਆਂ ਦੇ ਸਪੈਸ਼ਲਿਸਟ ਨੇ ਤੇ ਪੂਰੇ ਪੰਜਾਬ ਦੇ ਵਿੱਚ ਚੰਗੇ ਡਾਕਟਰਾਂ ਚੋਂ ਸ਼ੁਮਾਰ ਨੇ। ਛੋਟੀ ਜਿਹੀ ਉਮਰ 'ਚ ਇਸ ਮੁਕਾਮ 'ਤੇ ਪਹੁੰਚੇ ਨੇ, ਬੜੀ ਖੁਸ਼ੀ ਵਾਲੀ ਗੱਲ ਹੈ, ਸਾਡੇ ਲਈ ਮਾਣ ਵਾਲੀ ਗੱਲ। ਸਾਡੇ ਸਟੂਡੀਓ ਸ਼ਾਮਲ ਹੋਏ ਨੇ ਤੇ ਸਾਡੇ ਪਾਠਕਾਂ ਦੇ ਨਾਲ ਸਿੱਧੀ ਗੱਲਬਾਤ ਕਰਨਗੇ। ਤੁਸੀਂ ਜਿਹੜੇ ਵੀ ਕੋਈ ਸਵਾਲ ਹੋਏ ਤਾਂ ਤੁਸੀਂ ਜ਼ਰੂਰ ਆਪਣੇ ਡਰੋਪ ਕਰਨੇ ਨਾਲ ਨਾਲ। ਡਾਕਟਰ ਸਾਹਿਬ, ਮੈਂ ਸ਼ੁਰੂਆਤ ਇੱਥੋਂ ਕਰਦਾ। ਸਾਡੇ ਦਾ ਮੌਸਮ ਸ਼ੁਰੂ ਕਰ ਰਿਹਾ ਜੀ, ਹੈ ਨਾ, ਸ਼ੁਰੂ ਹੋ ਗਿਆ ਵੀ ਹੋ ਚੁੱਕਾ ਵਾ। ਆਪਾਂ ਅੱਗੇ ਗੱਲ ਕਰੀਏ ਤਾਂ ਹੁਣ ਵੀ ਅਗਾਂਹ ਥੋੜ੍ਹੇ ਦਿਨ ਸਰਦੀ ਵਧਣੀ ਹੈ ਜੀ।
ਹਾਂਜੀ।
ਸਾਨੂੰ ਸਰਦੀਆਂ ਦੇ ਵਿੱਚ ਕਿਸ ਤਰ੍ਹਾਂ ਸਾਂਭ ਸੰਭਾਲ ਰੱਖਣੀ ਚਾਹੀਦੀ, ਇਹ ਗੱਲ ਕਰਦੇ ਆਮ ਜਨ ਮਾਨਸ ਲਈ ਜੀ, ਪਲੀਜ਼।
ਦੇਖੋ, ਜਿਵੇਂ ਕਿ ਸਰਦੀਆਂ ਦੇ ਵਿੱਚ ਆਪਣਾ ਟੈਂਪਰੇਚਰ ਕਾਫੀ ਡਾਊਨ ਹੋ ਜਾਂਦਾ।
ਹਾਂਜੀ।
ਉਹਦੇ ਕਰਕੇ ਆਪਣੀ ਮਸਲਸ ਦੇ ਵਿੱਚ ਅਕੜਾਅ ਵਗੈਰਾ ਕਾਫੀ ਵੱਧ ਜਾਂਦਾ। ਤੇ ਮਸਲਸ ਦੇ ਅਕੜਾਅ ਕਰਕੇ ਆਪਣੀ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਵਗੈਰਾ, ਕਿਉਂਕਿ ਮਸਲ ਆਕੜੇ ਪਏ ਨੇ, ਉਹ ਜ਼ਿਆਦਾ ਰਹਿਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਹੂੰ
ਤੇ ਉਸ ਦੇ ਨਾਲ ਹੀ ਕੀ ਕਹਿੰਦੇ ਆ, ਆਪਾਂ ਨੇ ਵਿਜ਼ੀਬਿਲਟੀ ਘਟਦੀ ਜਾਂਦੀ ਹੈ, ਜਿਹਦੇ ਵਿੱਚ ਕਰਕੇ ਸੱਟ ਵੱਜਣ ਦੇ ਚਾਂਸ ਕਾਫੀ ਵੱਧ ਜਾਂਦੇ ਹੈਗੇ ਨੇ। ਤੇ ਇਸੇ ਤਰੀਕੇ ਨਾਲ ਜੋੜਾਂ 'ਚ ਵੀ ਅਕੜਾਅ, ਜਿਵੇਂ ਗੋਡਿਆਂ ਤੇ ਮੋਢੇ ਦੇ ਵਿੱਚ ਕਾਫੀ ਅਕੜਾਅ ਰਹਿਣਾ ਸ਼ੁਰੂ ਹੋ ਜਾਂਦਾ।
ਜੀ, ਠੀਕ ਹੈ ਜੀ।
ਇਹ ਕਾਮਨਲੀ ਪ੍ਰੋਬਲਮ ਸਾਨੂੰ ਦੇਖਣ ਨੂੰ ਮਿਲਦੀ ਹੈ ਜਿਹੜੀ ਸਰਦੀਆਂ ਦੇ ਵਿੱਚ ਵੱਧ ਜਾਂਦੀ ਹੈਗੀ।
ਹੂੰ ਹੂੰ ਹੂੰ
ਤੇ ਇਹਦੇ ਬਚਾਅ ਵਾਸਤੇ ਮੈਂ ਕੁਝ ਚੀਜ਼ਾਂ ਸਾਂਝੀਆਂ ਕਰਨਾ ਚਾਹਾਂਗਾ।
ਹਾਂ ਹਾਂ
ਇੱਕ ਤਾਂ ਸਾਨੂੰ ਆਪਣੀ ਡੇਲੀ ਉੱਠ ਕੇ ਵਰਜਿਸ਼ ਜ਼ਰੂਰ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
ਵਰਜਿਸ਼ ਦੇ ਵਿੱਚ ਹੁੰਦਾ ਹੈ ਕਿ ਕਈ ਤਾਂ ਬਹੁਤ ਜ਼ਿਆਦਾ ਹਾਰਡ ਲੈਵਲ ਤੇ ਜਿਮ 'ਚ ਐਕਸਰਸਾਈਜ਼ ਕਰਦੇ ਆ, ਬਟ ਆਪਣੇ ਕਿਸਾਨ ਭੈਣ ਭਰਾ ਜਿਹੜੇ ਹੈਗੇ ਨੇ, ਉਹਨਾਂ ਨੂੰ ਕੀ ਚਾਹੀਦਾ, ਸਵੇਰੇ ਉੱਠਦੇ ਸਾਰ ਹੀ ਆਪਣੇ ਹਰ ਜੋੜ ਦੀ ਮੂਵਮੈਂਟ ਵਗੈਰਾ ਕਰਨੀ ਹੈ,
ਠੀਕ ਹੈ ਜੀ।
ਆਪਣੀ ਜਿਹੜੀ ਪਿੱਠ ਦੀ ਥੋੜ੍ਹੀ ਜਿਹੀ ਸਟ੍ਰੈਚਿੰਗ ਕਰਨੀ ਹੈਗੀ ਹੈ, ਤਾਂ ਕਿ ਸਵੇਰੇ ਉਹਦਾ ਅਕੜਾਅ ਨਿਕਲ ਪਏ। ਇਹ ਨਹੀਂ ਕਿ ਸਵੇਰੇ ਉੱਠਦੇ ਸਾਰ ਹੀ ਤੁਸੀਂ ਆਪਣੇ ਕੰਮ ਵਗੈਰਾ ਕਰਨਾ ਸ਼ੁਰੂ ਕਰਤਾ, 5-10 ਮਿੰਟ ਆਪਣੀ ਬਾਡੀ ਲਈ ਰੱਖਣੇ ਹੈਗੇ ਨੇ।
ਹੂੰ ਹੂੰ ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਤੇ ਇੱਕ ਆਪਣੇ ਭੈਣ ਭਰਾਵਾਂ 'ਚ ਸਾਰਿਆਂ 'ਚ ਆਦਤ ਹੁੰਦੀ ਹੈ ਕਿ ਆਪਾਂ ਸਵੇਰੇ ਸਵੇਰੇ ਉੱਠ ਕੇ 5 ਵਜੇ ਖੇਤਾਂ 'ਚ ਜਾਣਾ ਹੈ, ਹੈ ਨਾ? ਉਸੇ ਤਰੀਕੇ ਨਾਲ ਹੀ ਆਪਣੀ ਸੈਰ ਵਗੈਰਾ ਵੀ ਹੋ ਜਾਂਦੀ ਹੈ।
ਜੀ।
ਤਾਂ ਹਰੇਕ ਨੇ ਇੱਕ ਮਾਈਂਡ 'ਚ ਉਹ ਬਣਾਇਆ ਹੁੰਦਾ ਕਿ ਆਪਾਂ ਇੰਨੇ ਵਜੇ ਉੱਠਣਾ, ਆਪਣਾ ਇੰਨੇ ਵਜੇ ਜਾਣਾ ਹੀ ਜਾਣਾ। ਪਰ ਸਰਦੀਆਂ ਦੇ ਵਿੱਚ ਉਹ ਰੂਟੀਨ ਥੋੜ੍ਹਾ ਜਿਹਾ ਚੇਂਜ ਕਰਨਾ ਪੈਣਾ ਹੈ ਆਪਾਂ ਨੂੰ, ਕਿ ਸਵੇਰੇ ਬਿਲਕੁਲ 5 ਵਜੇ ਉੱਠ ਕੇ ਸੈਰ ਕਰਨ ਦੀ ਬਜਾਏ ਤੁਸੀਂ ਜਦੋਂ ਥੋੜ੍ਹਾ ਚਾਨਣ ਹੋ ਜਾਂਦਾ ਹੈ, ਉਦੋਂ ਆਪਣੀ ਸੈਰ ਵਗੈਰਾ ਸ਼ੁਰੂ ਕਰੋ।
ਠੀਕ ਹੈ ਜੀ।
ਉਹਦਾ ਕਾਰਨ ਇਹ ਦੋ ਤਿੰਨ ਕਾਰਨ ਹੈ ਜਿਸ ਕਰਕੇ ਆ ਚੇਂਜ ਲਿਆਉਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਤਾਂ ਆਹ ਰਹਿੰਦਾ ਹੈ ਕਿ ਸਵੇਰ ਦੇ ਟਾਈਮ ਆਪਣੀ ਵਿਜ਼ੀਬਿਲਿਟੀ ਕਾਫੀ ਘੱਟ ਰਹਿੰਦੀ ਹੈਗੀ ਹੈ, ਬਾਹਰ ਚਾਨਣ ਨਹੀਂ ਹੈਗਾ, ਤਾਂ ਉਹਦੇ ਵਿੱਚ ਬਜ਼ੁਰਗ ਜਿਹੜੇ ਸੈਰ 'ਤੇ ਗਏ ਹੁੰਦੇ ਨੇ, ਉਹਨਾਂ ਦਾ ਕੋਈ ਠੁੱਡਾ ਲੱਗ ਕੇ ਡਿੱਗਣ ਦੇ ਜਾਂ ਸਲਿੱਪ ਕਰਨ ਦੇ ਚਾਂਸ ਕਾਫੀ ਜ਼ਿਆਦਾ ਹੁੰਦੇ ਆ।
ਠੀਕ ਹੈ ਜੀ। ਹੂੰ ਹੂੰ ਹੂੰ
ਦੂਸਰੀ ਚੀਜ਼ ਆ ਰਹਿੰਦੀ ਹੈ ਕਿ ਸਵੇਰੇ ਟੈਂਪਰੇਚਰ ਕਾਫੀ ਡਾਊਨ ਰਹਿੰਦਾ ਹੈ, ਜਿਹਦੇ ਕਰਕੇ ਕਿ ਬਾਡੀ ਦਾ ਇੱਕ ਮੈਟਾਬੋਲਿਕ ਚੀਜ਼ ਹੈ ਜਿਹਦੇ ਕਰਕੇ ਆਸੇ-ਪਾਸੇ ਆਪਣੇ ਹੱਥਾਂ ਪੈਰਾਂ ਨੂੰ ਖੂਨ ਦਾ ਦੌਰਾ ਘਟਾ ਦਿੱਤਾ ਜਾਂਦਾ ਹੈ, ਤਾਂ ਕਿ ਬਾਡੀ ਦਾ ਕੋਰ ਟੈਂਪਰੇਚਰ ਨੂੰ ਆਪਾਂ ਮੇਨਟੇਨ ਕਰ ਸਕੀਏ।
ਠੀਕ ਹੈ ਜੀ।
ਤਾਂ ਉਹਦੇ ਨਾਲ ਹੱਥ ਦੀ ਜੇ ਪੈਰਾਂ ਦੀ ਇੰਜਰੀ ਹੋਣ ਦੇ ਚਾਂਸ ਜ਼ਿਆਦਾ ਹੁੰਦੇ, ਜੇ ਕਿਤੇ ਸੱਟ ਵਗੈਰਾ ਵੱਜੇ ਤਾਂ ਜ਼ਿਆਦਾ ਉਹ ਸੱਟ ਗੂੜ੍ਹੀ ਵੱਜਦੀ ਹੈ।
ਠੀਕ ਹੈ ਜੀ, ਠੀਕ, ਬਿਲਕੁਲ ਠੀਕ।
ਹਾਂਜੀ
ਇਹ ਤਾਂ ਹੀ ਤੁਸੀਂ ਡਾਕਟਰ ਸਾਹਿਬ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹ ਤੁਸੀਂ ਦੱਸ ਰਹੇ ਸੀ ਵੀ ਜਿਵੇਂ ਸਰਦੀਆਂ ਵਿੱਚ ਆਪਾਂ ਥੋੜ੍ਹਾ ਬਚਾਅ ਰੱਖਦੇ, ਜ਼ਿਆਦਾ ਕੱਪੜੇ ਪਾਏ ਹੁੰਦੇ ਆ, ਉਹ ਤੁਸੀਂ ਕਹਿੰਦੇ ਚੁੱਲ੍ਹੇ ਦੀ ਜਿਵੇਂ ਵੀ ਉਹਦੇ ਟੁੱਟ ਭੱਜ ਜਿਹੜੀ ਹੈਗੀ ਜੀ।
ਹਾਂਜੀ, ਇੱਕ ਅਸੀਂ ਨੋਟਿਸ ਕੀਤਾ ਹੈ ਕਿ ਚੂੜੇ ਦੇ ਫ੍ਰੈਕਚਰ ਕਾਮਨ ਤੌਰ 'ਤੇ ਆਪਾਂ ਨੂੰ ਸਰਦੀਆਂ ਜ਼ਿਆਦਾ ਦੇਖਣ ਨੂੰ ਮਿਲਦੇ ਹੈਗੇ ਨੇ।
ਹਾਂ, ਬਿਲਕੁਲ ਜੀ।
ਉਹਦਾ ਰੀਜ਼ਨ ਅਸੀਂ ਕਈਆਂ ਤੋਂ ਪੁੱਛਿਆ, ਉਹ ਕਹਿੰਦੇ ਅਸੀਂ ਤਾਂ ਬਜ਼ੁਰਗਾਂ ਨੂੰ ਘਰੇ ਵੀ ਰੱਖਿਆ ਸੀ ਸਾਰਾ ਕੁਝ।
ਹੂੰ ਹੂੰ
ਤਾਂ ਉਸ ਅਸੀਂ ਇੱਕ ਨੋਟ ਕੀਤਾ ਕਿ ਸਰਦੀਆਂ ਦੇ ਵਿੱਚ ਆਪਣੇ ਕੱਪੜਿਆਂ ਦਾ ਭਾਰ ਹੀ ਕਾਫੀ ਜ਼ਿਆਦਾ ਹੋ ਜਾਂਦਾ ਹੈ, ਜਿਹਦੇ ਵਿੱਚ ਬਜ਼ੁਰਗ ਜਿਹੜੇ ਹੈਗੇ ਨੇ ਉਹਨਾਂ ਦਾ ਬੈਲੈਂਸ ਵੈਸੇ ਹੀ ਵੀਕ ਹੋ ਜਾਂਦਾ ਅਤੇ ਕੱਪੜਿਆਂ ਕਰਕੇ ਉਹਨਾਂ ਨੂੰ ਗਿਰਨ ਦੇ ਚਾਂਸ, ਬੈਲੈਂਸ ਵਿਗੜਨ ਦੇ ਚਾਂਸ ਕਾਫੀ ਜ਼ਿਆਦਾ ਹੈਗੇ ਨੇ।
ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਤਾਂ ਇਸ ਕਰਕੇ ਜਦੋਂ ਬਜ਼ੁਰਗਾਂ ਵਗੈਰਾ ਨੇ ਖਾਸ ਕਰ ਟੋਇਲਟ ਵਗੈਰਾ ਜਾਣਾ ਹੈਗਾ, ਤਾਂ ਕੋਈ ਉਹਨਾਂ ਦੀ ਹੈਲਪ ਜ਼ਰੂਰ ਕਰੇ।
ਹੂੰ ਹੂੰ
ਅਤੇ ਇੱਕ ਆਪਾਂ ਨੋਰਮਲੀ ਕੀ ਹੁੰਦਾ ਕਿ ਸਵੇਰੇ ਗਰਮੀਆਂ ਦੇ ਵਿੱਚ ਕੀ ਹੁੰਦਾ, ਟੋਇਲਟ 'ਚ ਕੋਈ ਪਾਣੀ ਡਿੱਗਿਆ ਹੋਇਆ, ਆਪਾਂ ਵਾਈਪਰ ਮਾਰਤਾ, ਬਹੁਤ ਜਲਦੀ ਸੁੱਕ ਜਾਂਦਾ।
ਹੂੰ
ਪਰ ਸਰਦੀਆਂ ਦੇ ਵਿੱਚ ਉਹ ਨਮੀ ਉਸ ਫਰਸ਼ ਦੇ ਉੱਪਰ ਰਹਿੰਦੀ ਹੈ, ਜਿਹਦੇ ਵਿੱਚ ਮੋਸਟ ਆਫ the Times ਬਜ਼ੁਰਗਾਂ ਨੂੰ ਟੋਇਲਟ ਦੇ ਵਿੱਚ, ਬਾਥਰੂਮ ਦੇ ਵਿੱਚ ਗਿਰਨ ਕਰਕੇ ਇਹ ਫਰੈਕਚਰ ਹੋ ਜਾਂਦੇ ਆ।
ਬਿਲਕੁਲ ਠੀਕ ਹੈ ਜੀ। ਹੂੰ ਹੂੰ
ਤਾਂ ਇਸ ਕਰਕੇ ਜਦੋਂ ਵੀ ਬਜ਼ੁਰਗਾਂ ਵਗੈਰਾ ਨੇ ਟੋਇਲਟ ਵਗੈਰਾ ਯੂਜ਼ ਕਰਨਾ ਹੈਗਾ, ਇੱਕ ਆਪਣਾ ਘਰ ਦਾ ਬੰਦਾ ਕੋਈ ਨਾਲ ਹੋਵੇ ਜਿਹੜਾ ਉਹਨਾਂ ਦੀ ਹੈਲਪ ਕਰ ਸਕੇ।
ਅੱਛਾ ਡਾਕਟਰ ਸਾਹਿਬ, ਤੁਸੀਂ ਜਿਵੇਂ ਗੱਲ ਸ਼ੁਰੂ ਕੀਤੀ ਵੀ ਸੈਰ ਤੋਂ, ਹੈ ਨਾ, ਵੀ ਸਾਨੂੰ ਕਿਸ ਵੇਲੇ ਵੀ ਕਰਨੀ ਚਾਹੀਦੀ, ਚੰਗੀ ਗੱਲ ਹੈ ਜੀ। ਹੁਣ ਕਈ ਬੰਦੇ, ਜਿਵੇਂ ਤੁਸੀਂ ਪਿਛਲੇ ਵਾਰ ਤੁਸੀਂ ਉਹ ਗੱਲ ਕਰਦੇ ਸੀਗੇ ਨਾ, ਖਾਸ ਕਰ ਸ਼ੂਗਰ ਦੇ ਪੇਸ਼ੈਂਟ ਦੀ ਵੀ ਜਿਹੜੇ ਹੈਗੇ ਨੇ, ਜਿਹਨੂੰ ਸ਼ੂਗਰ ਦੀ ਸ਼ਿਕਾਇਤ ਹੈਗੀ ਹੈ, ਉਹ ਖੇਤ ਜਾਂਦੇ ਤਾਂ ਉਹ ਪੈਰ ਆਪਣੇ ਪੂਰੇ ਚੰਗੀ ਤਰ੍ਹਾਂ ਨਾਲ ਵੀ ਸੁਕਾ ਲੈਣ, ਫਿਰ ਉਹ ਤੋਂ ਬਾਅਦ ਵੀ ਕਿਤੇ ਨਿੱਕ, ਉਸ ਬਾਰੇ ਟਿੱਪਣੀ ਕਰਨੀ ਜੀ ਪਲੀਜ਼।
ਹਾਂ, ਉਸ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੁਬਾਰਾ ਦੱਸਣਾ ਚਾਹਾਂਗਾ ਕਿ ਜਿਵੇਂ ਸਰਦੀਆਂ ਦੇ ਵਿੱਚ ਵੈਸੇ ਹੀ ਆਪਣਾ ਖਾਣ ਪਾਨ ਥੋੜ੍ਹਾ ਵੱਧ ਜਾਂਦਾ ਹੈ ਕਿ ਗੁੜ ਦੀ ਗੱਚਕ, ਮੂੰਗਫਲੀ ਵਗੈਰਾ, ਹੈ ਨਾ।
ਹੂੰ ਹੂੰ ਹੂੰ
ਤਾਂ ਨੋਰਮਲੀ ਅਸੀਂ ਦੇਖਿਆ ਸ਼ੂਗਰ ਦਾ ਕੰਟਰੋਲ ਵਿਗੜਦਾ ਹੈ ਸਰਦੀਆਂ ਦੇ ਵਿੱਚ।
ਹੂੰ
ਸ਼ੂਗਰ ਦਾ ਕੰਟਰੋਲ ਵਿਗੜਦਾ ਹੈ, ਪਲੱਸ ਨਾਲ ਦੀ ਨਾਲ ਆਪਾਂ ਨੂੰ ਹੁੰਦਾ ਕਿ ਆਪਾਂ ਅੱਗ ਕੋਲ ਜਾ ਕੇ ਆਪਣੇ ਹੱਥ ਪੈਰ ਸੇਕੀਏ ਜਾਂ ਹੀਟਰ ਦੇ ਅੱਗੇ ਕਰੀਏ, ਅਤੇ ਉਹਦੇ ਨਾਲ ਕੀ ਹੁੰਦਾ ਕਿ ਵੀ ਸ਼ੂਗਰ ਦੇ ਮਰੀਜ਼ਾਂ ਦੇ ਵਿੱਚ ਇਨਫੈਕਸ਼ਨ ਹੋਣ ਦਾ ਚਾਂਸ ਬਹੁਤ ਵੱਧ ਜਾਂਦਾ।
ਹੂੰ
ਅਤੇ ਖੇਤਾਂ ਦੇ ਵਿੱਚ ਵੀ ਆਪਾਂ ਕਣਕਾਂ ਨੂੰ ਇਸ ਵੇਲੇ ਪਾਣੀ ਲਾ ਰਹੇ ਹੁੰਦੇ ਹਾਂ, ਅਤੇ ਗਿੱਲਾ ਹੋਣਾ, ਤੁਹਾਡੀ ਸ਼ੂਗਰ ਵਧੀ ਹੋਣੀ, ਖੂਨ ਦਾ ਸਰਕਲ ਘੱਟ ਹੋਣਾ, ਇਹ ਤਿੰਨੋਂ ਚੀਜ਼ਾਂ ਰਲ ਕੇ ਇੱਕ ਇਨਫੈਕਸ਼ਨ ਬਣਾਉਣ ਦਾ ਕਾਰਨ ਬਣ ਜਾਂਦੀਆਂ, ਜਿੰਦਾ ਕਰਕੇ ਸ਼ੂਗਰ ਦੇ ਮਰੀਜ਼ਾਂ ਨੂੰ ਇਨਫੈਕਸ਼ਨ ਹੋਣ ਦੇ ਚਾਂਸ ਤੇ ਜਿਹੜੀ ਕਿ ਵੱਧ ਕੇ ਕਈ ਵਾਰ ਸਾਨੂੰ ਲੱਤ ਵੱਢਣ 'ਤੇ ਵੀ ਪਹੁੰਚ ਜਾਂਦੀ ਹੈ, ਉਹਦਾ ਧਿਆਨ ਰੱਖਣਾ।
ਬਿਲਕੁਲ ਠੀਕ ਹੈ। ਹੂੰ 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 ਓਕੇ, ਬਿਲਕੁਲ ਠੀਕ ਹੈ ਜੀ। ਹੂੰ ਅੱਛਾ ਅੱਛਾ, ਗੈਂਗਰੀਨ ਵਗੈਰਾ ਤੁਸੀਂ।
ਗੈਂਗਰੀਨ ਵਗੈਰਾ ਹੋ ਜਾਂਦੀ ਹੈ ਜੀ।
ਬਿਲਕੁਲ ਠੀਕ ਹੈ ਜੀ, ਸਾਨੂੰ ਵਿਸ਼ੇਸ਼ ਕਰਕੇ ਇਹਦਾ ਧਿਆਨ ਰੱਖਣਾ ਚਾਹੀਦਾ। ਤੇ ਡਾਕਟਰ ਸਾਹਿਬ, ਤੁਸੀਂ ਹੁਣ ਆਹ ਚੀਜ਼ਾਂ ਤਾਂ ਦੱਸੀਆਂ ਵੀ ਚਲੋ ਵੀ ਇਹ ਕਿਉਂਕਿ ਆਪਾਂ ਕੈਲੋਰੀਜ਼ ਵੱਧ ਲੈ ਲੈਣੇ ਹੈ ਨਾ, ਵੀ ਕੱਪੜੇ ਉਦੋਂ ਵੱਧ ਪਾ ਲੈਣੇ। ਸਰਦੀਆਂ ਦੇ ਸਾਡਾ ਖਾਣ ਪੀਣ ਕਿੱਦਾਂ ਦਾ ਹੋਣਾ ਚਾਹੀਦਾ?
ਦੇਖੋ, ਆਪਾਂ ਪੰਜਾਬ 'ਚ ਰਹਿੰਦੇ ਹਾਂ ਅਤੇ ਆਪਣਾ ਤਾਂ ਖਾਣ ਪੀਣ ਸਰਦੀਆਂ 'ਚ ਵੈਸੇ ਹੀ ਵੱਧ ਜਾਂਦਾ ਹੈ, ਵਧੀਆ ਹੋ ਜਾਂਦਾ ਅਤੇ ਕੈਲਰੀ ਇਨਟੇਕ ਆਪਣਾ ਵਧੀਆ, ਬਟ ਫਿਰ ਵੀ ਕੁਛ ਹਦਾਇਤਾਂ ਆਪਣੇ ਮਨ ਦੇ ਉੱਪਰ ਪੱਥਰ ਰੱਖ ਕੇ ਆਪਾਂ ਕਰਨੀਆਂ ਹੈਗੀਆਂ।
ਹੂੰ <laughs> ਬਿਲਕੁਲ ਠੀਕ ਹੈ ਜੀ। ਹਾਂਜੀ ਹਾਂਜੀ,
ਇੱਕ, ਰਾਤ ਦਾ ਖਾਣਾ ਜ਼ਰੂਰ ਹਲਕਾ ਖਾਓ।
ਬਿਲਕੁਲ ਠੀਕ ਹੈ ਜੀ।
ਰਾਤ ਦਾ ਖਾਣਾ ਖਾਣ ਤੋਂ ਬਾਅਦ ਥੋੜ੍ਹੀ ਹਲਕੀ ਫੁਲਕੀ ਭਾਵੇਂ ਆਪਣੇ ਕਮਰੇ ਦੇ ਅੰਦਰ ਹੀ ਸੈਰ ਕਰੋ, ਭਾਵੇਂ ਬਾਹਰ ਮੌਸਮ ਖਰਾਬ ਹੈ ਅਤੇ ਮੈਂ ਹਦਾਇਤ ਵੀ ਨਹੀਂ ਦਿੰਦਾ ਬਾਹਰ ਜਾਣ ਦੀ ਕਿਉਂਕਿ ਹਨੇਰਾ ਵੀ ਹੁੰਦਾ, ਬਟ ਆਪਣੇ ਕਮਰੇ ਦੇ ਅੰਦਰ 10-15 ਮਿੰਟ ਤੁਸੀਂ ਸੈਰ ਜ਼ਰੂਰ ਕਰੋ।
ਹੂੰ ਹੂੰ ਹੂੰ
ਦੂਸਰਾ, ਘਿਓ ਵਗੈਰਾ ਆਪਣਾ ਬਹੁਤ ਅੱਛਾ ਹੈਗਾ, ਦੇਸੀ ਘਿਓ ਆਪਣਾ ਯੂਜ਼ ਕਰੋ, ਬਟ ਆਪਣੀ ਕੈਲਰੀਜ਼ ਦੂਜੇ ਪਾਸੋਂ, ਜਿਵੇਂ ਕਿ ਮਿੱਠੇ ਰਾਹੀਂ, ਚਾਹ 'ਚ ਮਿੱਠਾ ਨਾ ਪਾਓ, ਆਪਣੀ ਮਿਠਾਈਆਂ ਸਿਰਫ ਮੂੰਹ ਦਾ ਸਵਾਦ ਰੱਖਣ ਵਾਸਤੇ ਥੋੜ੍ਹਾ ਜਿਹਾ ਟੁਕੜਾ ਖਾ ਲਓ, ਬਟ ਉਹਨੂੰ ਖਾਣੇ ਵਾਂਗੂ ਨਾ ਖਾਓ ਕਿ ਆਪਾਂ ਜ਼ਿਆਦਾ ਖਾਣਾ।
ਹੂੰ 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 ਹੂੰ
ਮੂੰਗਫਲੀ ਵਗੈਰਾ ਜਿਹੜੀ ਹੁੰਦੀ ਉਹਦੇ ਵਿੱਚ ਸੈਚੂਰੇਟਿਡ ਫੈਟਸ ਹੁੰਦੇ ਹੈਗੇ ਨੇ, ਤਾਂ ਮੂੰਗਫਲੀ ਥੋੜ੍ਹੀ ਘੱਟ ਖਾਣੀ ਚਾਹੀਦੀ ਹੈ, ਖਾਸ ਕਰ ਜਿਨ੍ਹਾਂ ਨੂੰ ਹਾਈ ਕੋਲੈਸਟਰੋਲ ਜਾਂ ਜਿਨ੍ਹਾਂ ਦਾ ਖੂਨ ਗਾੜਾ ਰਹਿੰਦਾ ਹੈਗਾ, ਉਹਨਾਂ ਨੂੰ ਕੀ ਕਹਿੰਦੇ ਜੀ ਘੱਟ ਵਰਤੋਂ ਕਰਨੀ ਚਾਹੀਦੀ ਹੈ।
ਠੀਕ ਹੈ ਜੀ। ਹੂੰ ਜੀ ਜੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਕਿਉਂਕਿ ਕੁਛ ਸਾਥੀਆਂ ਸਾਡੇ ਵੀ ਸਵਾਲ ਵੀ ਹੁੰਦਾ ਸੀਗਾ, ਤੁਸੀਂ ਜਿਹੜੀ ਸ਼ੁਰੂ ਦੀ ਟਿੱਪਣੀ ਕੀਤੀ ਸੀ ਨਾ ਵੀ ਹਾਂ ਆਪਣੇ ਜੋ ਵੀ ਆਪਣੇ ਜੋੜ ਨੇ ਉਹਨਾਂ ਦੇ ਮੂਵਮੈਂਟਸ ਲਈ, ਹੈ ਨਾ, ਆਪਾਂ ਨੂੰ ਛੋਟੀ ਛੋਟੀ ਵੀ ਉਹ ਵੀ ਘਰੇ ਬਹਿ ਕੇ ਚਾਹੇ ਐਕਸਰਸਾਈਜ਼ ਕਰਨੀ ਚਾਹੇ ਲਿਗਾਮੈਂਟਸ ਦੇ ਰੱਖ ਰਖਾਵ ਲਈ, ਜੁਆਇੰਟਸ ਦੇ ਰੱਖ ਰਖਾਵ ਲਈ, ਤੁਸੀਂ ਇੱਕ ਵਾਰ ਟਿੱਪਣੀ ਫਿਰ ਰਿਪੀਟ ਕਰ ਦਿਓ ਪਲੀਜ਼।
ਇੱਕ ਤਾਂ ਦੇਖੋ, ਸਰਦੀਆਂ 'ਚ ਨਾ ਸਾਡੇ ਕੋਲ ਕਾਫੀ ਕਿਸਾਨ ਭਰਾ ਆਉਂਦੇ ਆ ਰੀੜ੍ਹ ਦੀ ਹੱਡੀ ਦਾ ਦਰਦ ਨਾਲ ਕਿ ਡਿਸਕ ਦੀ ਪ੍ਰੋਬਲਮ ਹੋ ਗਈ।
ਜੀ। ਹਾਂਜੀ ਹਾਂਜੀ ਹਾਂਜੀ,
ਉਹਦੇ ਵਿੱਚ ਕੀ ਹੁੰਦਾ ਕਿ ਵੀ ਉਹ ਇੱਕ ਆਦਤ ਹੁੰਦੀ ਹੈ, ਆਪਾਂ ਸਵੇਰੇ ਉੱਠ ਕੇ ਕੀ ਕਹਿੰਦੇ ਸਿੱਧਾ ਜਾ ਕੇ ਖੇਤ ਦੇ ਵਿੱਚ ਕੰਮ 'ਤੇ ਲੱਗ ਜਾਣਾ, ਬਟ ਸਰਦੀਆਂ ਦੇ ਵਿੱਚ ਆਪਣੇ ਮਸਲਸ ਦਾ ਅਕੜਾਅ ਰਹਿੰਦਾ, ਅਤੇ ਜਦੋਂ ਤੁਸੀਂ ਅਕੜਾਏ ਹੋਏ ਮਸਲ ਨੂੰ ਇੱਕਦਮ ਜ਼ੋਰ ਲਾਉਂਦੇ ਹੋ ਤਾਂ ਉਹ ਦਰਦ ਕਰਦਾ ਹੈ, ਕਿਉਂਕਿ ਮਸਲ ਦਾ ਟੀਅਰ ਹੋ ਜਾਂਦਾ ਹੈ ਅਤੇ ਉਹ ਟੀਅਰ ਹੋ ਕੇ ਡਿਸਕ 'ਤੇ ਪ੍ਰੈਸ਼ਰ ਆ ਜਾਂਦਾ।
ਠੀਕ ਹੈ ਜੀ। ਹੂੰ ਹੂੰ ਹੂੰ
ਤਾਂ ਇਸ ਤੋਂ ਵਾਸਤੇ ਤੁਹਾਨੂੰ ਸਰਦੀਆਂ ਦੇ ਵਿੱਚ ਆਪਣੇ ਲਿਗਾਮੈਂਟਸ ਮਸਲ ਦੀ ਬਚਾਅ ਵਾਸਤੇ ਸਵੇਰੇ ਉੱਠਦੇ ਸਾਰ ਹੀ 5-10 ਮਿੰਟ ਬਾਡੀ ਦੀ ਥੋੜ੍ਹੀ ਸਟ੍ਰੈਚਿੰਗ ਕਰਨੀ ਚਾਹੀਦੀ ਹੈ।
ਬਿਲਕੁਲ ਠੀਕ ਹੈ ਜੀ। ਹੂੰ
ਸਟ੍ਰੈਚਿੰਗ ਬੈਕ ਦੀ, ਮੋਢਿਆਂ ਜੋੜਾਂ ਦੀ, ਗੋਡਿਆਂ ਦੀ। ਖਾਸ ਕਰ ਕੀ ਕਹਿੰਦੇ ਆ, ਜਿਵੇਂ 40-45 ਸਾਲ ਦੇ ਹੋ ਜਾਂਦੇ, ਗੋਡੇ ਦਾ ਹਲਕੀ ਅਕੜਾਅ ਰਹਿਣਾ ਸ਼ੁਰੂ ਹੋ ਜਾਂਦਾ, ਤਾਂ ਸਭ ਤੋਂ ਪਹਿਲਾਂ ਬੈਠ ਕੇ ਤੁਸੀਂ ਗੋਡਿਆਂ ਦੀ ਐਕਸਰਸਾਈਜ਼ ਵਗੈਰਾ ਕਰਨੀ ਹੈ, ਫਿਰ ਆਪਣਾ ਕੰਮਕਾਜ ਕਰਨਾ ਸ਼ੁਰੂ ਕਰ ਦਿਓ। ਇਸ ਤਰੀਕੇ ਨਾਲ ਤੁਸੀਂ ਮਸਲ ਤੇ ਲਿਗਾਮੈਂਟ ਇੰਜਰੀ ਨੂੰ ਬਚਾ ਸਕਦੇ ਹੋ ਜੀ।
ਬਿਲਕੁਲ ਠੀਕ ਹੈ। ਸੋ ਸਾਥੀਓ, ਜਿਵੇਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕੀਤਾ ਸੀ, YouTube ਵਾਲਿਆਂ ਨੂੰ Facebook ਤੇ Facebook ਨੂੰ YouTube ਜ਼ਰੂਰ ਸਾਂਝਾ ਕਰਨਾ ਚਾਹੀਦਾ। ਫਿਰ ਉਸ ਤੋਂ ਬਾਅਦ ਇੱਕ ਨੰਬਰ ਸੀ ਤੁਹਾਨੂੰ ਨਸ਼ਰ ਕੀਤਾ ਸੀ, 9780535939, 9780535939। ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈ, ਕੋਈ ਤੁਸੀਂ ਪਿਕਚਰ ਭੇਜਣੀ ਚਾਹੁੰਦੇ ਹੋ, ਆਪਾਂ ਡਾਕਟਰ ਸਾਹਿਬ ਨੂੰ ਬੇਨਤੀ ਜ਼ਰੂਰ ਕਰਾਂਗੇ। ਉਸ ਤੋਂ ਬਾਅਦ ਮੈਂ ਡਾਕਟਰ ਸਾਹਿਬ ਕੋਲ ਤੁਹਾਡਾ ਇਹ ਸਵਾਲ ਪਹੁੰਚਦਾ ਕਰ ਦੂੰ, ਜੋ ਵੀ ਪੋਸੀਬਲ ਉਹਦਾ ਸੋਲੂਸ਼ਨ ਹੈ ਡਾਕਟਰ ਸਾਹਿਬ ਕੋਲੋਂ ਅਸੀਂ ਉਹਦਾ ਜਵਾਬ ਲੈ ਵੀ ਲਵਾਂਗੇ। ਤੁਸੀਂ ਡਾਕਟਰ ਸਾਹਿਬ, ਤੁਸੀਂ ਸਾਡੇ ਸਟੂਡੀਓ 'ਚ ਆਏ, ਜਾਂਦੇ ਹੋ, ਸਾਡੇ ਪਾਠਕਾਂ ਨੂੰ ਤੁਸੀਂ ਇਸ ਵੇਲੇ ਕੀ ਸੁਨੇਹਾ ਦੇਣਾ ਚਾਹੁੰਦੇ ਪਲੀਜ਼?
ਮੈਂ ਤਾਂ ਸਿਰਫ ਇੱਕ ਸੁਨੇਹਾ ਦਿੰਦਾ ਆਪਣੀ ਯੂਥ ਨੂੰ ਕਿ ਰੱਬ ਵੱਲੋਂ ਆਪਾਂ ਨੂੰ ਬਹੁਤ ਤਗੜੇ ਜੈਨੇਟਿਕਸ ਮਿਲੇ ਹੈਗੇ ਨੇ।
ਜੀ।
ਪੰਜਾਬ ਦਾ ਯੂਥ ਬਹੁਤ ਹੀ ਸਟਰੋਂਗ ਹੈਗਾ, ਅੱਛੇ ਕੱਦ ਕਾਠ ਵਾਲਾ ਹੈਗਾ, ਅਤੇ ਆਪਾਂ ਨੂੰ ਇਹਨੂੰ ਡਿਜ਼ੀਜ਼ ਫਰੀ ਰੱਖਣਾ ਚਾਹੀਦਾ, ਇੱਕ ਬਿਮਾਰੀ ਤੋਂ ਦੂਰ ਰੱਖਣਾ ਚਾਹੀਦਾ, ਤਾਂ ਕਿ ਆਪਾਂ ਆਪਣੇ ਬਜ਼ੁਰਗਾਂ ਦੀ ਵੀ ਵਧੀਆ ਸੇਵਾ ਕਰ ਸਕੀਏ ਅਤੇ ਆਪਣੀ ਖੇਡਾਂ ਮਾਣੀਏ। ਪੰਜਾਬ ਦੇ ਯੂਥ ਹੁਣ ਵਰਲਡ ਸਟੇਜ 'ਤੇ ਬਾਸਕਟਬਾਲ ਵੀ ਕਵਰ ਕਰ ਰਹੇ ਹੈਗੇ ਨੇ। ਆਪਣੇ ਖੇਡਾਂ ਕਬੱਡੀ ਤਾਂ ਪੰਜਾਬ ਦਾ ਹੀ ਨਾਂ ਚੱਲਦਾ ਵਰਲਡ ਓਵਰ ਹੀ, ਅਤੇ ਹਾਕੀ ਵਿੱਚ ਵੀ ਬਹੁਤ ਅੱਗੇ ਹੈ। ਨੀਅਰਲੀ 70% ਆਫ the hockey team ਆਪਣੇ ਪੰਜਾਬ ਦਾ ਯੂਥ ਹੁੰਦਾ।
ਬਿਲਕੁਲ ਠੀਕ ਹੈ ਜੀ।
ਆਪਾਂ ਇਹਨੂੰ ਮੇਨਟੇਨ ਕਰਨਾ, ਆਪਣਾ ਖਾਣ ਪਾਨ ਸਭ ਬਹੁਤ ਅੱਛਾ ਹੈਗਾ, ਆਪਣੇ ਆਪ ਨੂੰ ਇੰਜਰੀ ਤੋਂ ਬਚਾਉਣਾ ਹੈਗਾ, ਅਤੇ ਜੇ ਇੰਜਰੀ ਤੋਂ ਹੋ ਜਾਏ ਤਾਂ ਉਹਦਾ ਪ੍ਰੋਪਰ ਟਰੀਟਮੈਂਟ ਕਰਾਉਣਾ। ਮੈਨੂੰ ਬਹੁਤ ਦੁੱਖ ਹੁੰਦਾ ਜਦੋਂ ਕੋਈ ਵੀ ਵੀਰ ਆਪਣਾ ਮਾਯੂਸ ਹੋ ਕੇ ਕਿਸੇ ਇੰਜਰੀ ਕਰਕੇ ਆਪਣਾ ਸੁਪਨਾ ਅੱਗੇ ਵਧਣ ਦਾ ਉਹ ਨਹੀਂ ਪੂਰਾ ਕਰ ਸਕਦਾ। ਆਪਾਂ ਇਸ ਕਰਕੇ ਆਪਣਾ ਦਿਮਾਗ ਸਾਰਾ ਕੁਝ, ਆਪਣੀ ਐਨਰਜੀ ਇਸ ਪਾਸੇ ਲਾਉਣੀ ਹੈਗੀ ਹੈ, ਆਪਣੀ ਗਰੋਥ ਵਾਲੇ ਪਾਸੇ ਲਾਉਣੀ ਆ, ਤਾਂ ਕਿ ਆਪਣੇ ਬਜ਼ੁਰਗਾਂ ਦਾ ਵੀ ਵਧੀਆ ਖਿਆਲ ਕਰੀਏ ਅਤੇ ਆਪਾਂ ਪੰਜਾਬ ਦਾ ਨਾਂ ਸਭ ਤੋਂ ਉੱਪਰ ਲੈ ਕੇ ਜਾ ਸਕੀਏ।
Very good.
ਧੰਨਵਾਦ ਜੀ।
ਡਾਕਟਰ ਸਾਹਿਬ, ਬੜੀ ਸੋਹਣੀ ਤੁਸੀਂ ਗੱਲ ਕੀਤੀ, ਕਿਉਂਕਿ ਪੰਜਾਬ ਦਾ ਯੂਥ ਹਰ ਪਾਸੇ ਨਾਂ ਵਧੀਆ ਵੀ ਕਮਾ ਰਿਹਾ। ਹਾਕੀ ਟੀਮ ਦੀ ਗੱਲ ਕਰੀਏ, ਕੁੜੀਆਂ ਦੀ ਕ੍ਰਿਕਟ ਟੀਮ ਦੀ ਗੱਲ ਕਰੀਏ, ਹੈ ਨਾ, ਬਹੁਤ ਚੰਗੇ ਵੀ ਹੈ। ਬਾਕੀ ਬਾਸਕਟਬਾਲ ਤੁਸੀਂ ਜ਼ਿਕਰ ਕੀਤਾ ਵੀ ਹੈ, ਕਿਉਂਕਿ ਜਿਹੜੇ ਖਿਡਾਰੀ ਨੇ, ਖਿਡਾਰੀਆਂ ਦੇ ਛੋਟੀ ਜਿਹੀ ਸਾਰੀ ਆਪਣਾ ਜੋ ਕੈਰੀਅਰ ਹੈ, ਛੋਟੀ ਜਿਹੀ ਇੰਜਰੀ ਕਰਕੇ ਉਹ ਖਰਾਬ ਹੋ ਸਕਦਾ, ਉਸ ਲਈ ਪ੍ਰੋਪਰ ਉਹਦਾ ਸਰੀਰ ਦਾ ਰੱਖ ਰਖਾਵ ਉਹ ਜ਼ਰੂਰੀ ਹੈ। ਡਾਕਟਰ ਸ਼ੇਖਰ, ਸਾਡੇ ਛੋਟੇ ਜਿਹੇ ਸੱਦੇ ਸਾਡੇ ਬੜੇ ਸੂਝਵਾਨ ਪਾਠਕ ਕੋਲ ਪਹੁੰਚੇ ਤੇ ਤੁਹਾਡਾ ਪਹਿਲਾਂ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਅਸੀਂ ਕੋਸ਼ਿਸ਼ ਕਰਾਂਗੇ ਫਿਰ 2 ਮਹੀਨੇ ਬਾਅਦ ਨਾ ਤੁਹਾਨੂੰ ਇਹੋ ਜਿਹੇ ਸੁਨੇਹੇ ਲਈ ਫਿਰ ਬੁਲਾਵਾਂਗੇ ਪਲੀਜ਼।
ਧੰਨਵਾਦ ਸਰ। ਧੰਨਵਾਦ ਸਰ, ਮੇਰਾ ਸੁਭਾਗਿਆ ਹੈ ਜੀ।
ਜੀ। ਸੋ ਸਾਥੀਓ, ਸਪੈਸ਼ਲ ਅਸੀਂ ਇਹ ਲਾਈਕ ਤੇ ਕੋਈ ਡਾਕਟਰ ਸ਼ੇਖਰ ਨਾਲ ਅਸੀਂ ਗੱਲ ਕਰਨੀ ਚਾਹੁੰਦੇ ਸੀ। ਇੱਦਾਂ ਦੇ ਵਿਸ਼ੇ ਲੈ ਕੇ ਅਸੀਂ ਅਗਲੇ ਹਫ਼ਤੇ ਵੀ ਹਾਜ਼ਰ ਹੋਵਾਂਗੇ। ਹੁਣ ਤੱਕ ਇਜਾਜ਼ਤ, ਨਮਸਕਾਰ।